ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਹੈ ਕਿ ਜਿਹੜੀਆਂ ਵੀ ਔਰਤਾਂ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਨੇ, ਉਹਨਾਂ ਨੂੰ ਘਰੇ ਬੈਠੇ ਹੀ ਹਜ਼ਾਰ ਰੁਪਇਆ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਵੇਗਾ। ਤਾਂ ਦੋਸਤੋ, ਉਰੇ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਹੋਵੇ, ਚਾਹੇ ਦੇਸ਼ ਦੀ ਕੋਈ ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਜਦੋਂ ਵੀ ਇਹ ਚੋਣਾਂ ਦਾ ਟਾਈਮ ਹੁੰਦਾ, ਜਿਵੇਂ ਕਿ ਅੱਜ ਕੱਲ੍ਹ ਲੋਕ ਸਭਾ ਦਾ ਟਾਈਮ ਹੈ, ਅਤੇ ਕੁਝ ਵਾਅਦੇ ਕਰਦੀਆਂ ਨੇ, ਠੀਕ ਹੈ, ਕਿ ਅਸੀਂ ਇਹ ਵਾਅਦਾ ਪੂਰਾ ਕਰਾਂਗੇ, ਅਸੀਂ ਉਹ ਵਾਅਦਾ ਪੂਰਾ ਕਰਾਂਗੇ। ਤਾਂ ਇਸ ਦੌਰਾਨ ਦੋਸਤੋ, ਜਦੋਂ ਵਾਅਦਾ ਪੂਰਾ ਕਰਨ ਦੀ ਗੱਲ ਹੁੰਦੀ ਹੈ ਸਰਕਾਰ ਬਣਾਉਣ ਤੋਂ ਬਾਅਦ, ਤਾਂ ਉਸ ਟਾਈਮ ਜਿਹੜੇ ਟਰਮ ਐਂਡ ਕੰਡੀਸ਼ਨ ਰੱਖ ਦਿੱਤੀ ਜਾਂਦੀ ਹੈ ਕਿ ਇਸ ਇਸ ਤਰੀਕੇ ਦੀ ਔਰਤਾਂ ਨੂੰ ਇਹ ਲਾਭ ਮਿਲੇਗਾ, ਇਸ ਇਸ ਤਰੀਕੇ ਦੀ ਔਰਤਾਂ ਨੂੰ ਇਹ ਲਾਭ ਨਹੀਂ ਮਿਲੇਗਾ, ਇਸ ਬੰਦੇ ਨੂੰ ਇਹ ਲਾਭ ਮਿਲੇਗਾ, ਇਸ ਚੀਜ਼ ਦਾ ਲਾਭਪਾਤਰੀ ਨਹੀਂ ਹੋ ਸਕਦਾ, ਇਹ ਯੋਗ ਨੇ, ਇਹ ਅਯੋਗ ਨੇ। ਜੀ ਹਾਂ, ਬਹੁਤੀਆਂ ਹੀ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਆਪਾਂ ਦੇਖਦੇ ਹਾਂ ਕਿ ਯਾਰ ਛੱਡ ਪਰਾਂ ਇਸ ਸਕੀਮ ਨੂੰ, ਆਪਾਂ ਕੀ ਲੈਣਾ, ਕਿਉਂਕਿ ਇਹ ਇਹਦੀਆਂ ਟਰਮ ਐਂਡ ਕੰਡੀਸ਼ਨਾਂ ਹੁੰਦੀਆਂ ਨੇ, ਇਹ ਆਪਾਂ ਪੂਰੀਆਂ ਨਹੀਂ ਕਰ ਸਕਦੇ। ਤਾਂ ਇਸੇ ਦੌਰਾਨ ਇੱਕ ਨਵੀਂ ਖਬਰ ਨਿਕਲ ਕੇ ਆਈ ਹੈ, ਤੁਹਾਨੂੰ ਉਹਦੇ ਉਹ ਖਬਰ ਦੇ ਨਾਲ ਸਾਂਝਾ ਕਰਨਾ ਹੈ ਕਿ ਜਿਹੜੀ ਕਿ ਪੰਜਾਬ ਸਰਕਾਰ ਦੀ ਹਜ਼ਾਰ ਰੁਪਏ ਸਕੀਮ ਦੇ ਨਾਲ ਰਿਲੇਟਡ ਮੰਨੀ ਜਾ ਸਕਦੀ ਹੈ। ਕਿਵੇਂ ਮੰਨੀ ਜਾ ਸਕਦੀ ਹੈ ਦੋਸਤੋ, ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜਿਵੇਂ ਕਿ ਪਤਾ ਕਿ ਔਰਤਾਂ ਨੇ ਹਜ਼ਾਰ ਰੁਪਏ ਸਕੀਮ ਦੇ ਕਰਕੇ ਹੀ ਪੰਜਾਬ ਦੇ ਵਿੱਚ ਵੀ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਿਆ ਸੀ। ਇਸੇ ਤਰੀਕੇ ਦੇ ਨਾਲ ਰਾਜਸਥਾਨ ਦੇ ਵਿੱਚ ਅਤੇ ਜਿਹੜਾ ਹਿਮਾਚਲ ਦੇ ਵਿੱਚ ਵੀ ਇਹਨਾਂ ਔਰਤਾਂ ਨੇ ਬਹੁਤ ਵੱਡੀ ਭਾਗੀਦਾਰੀ ਨਿਭਾਈ ਸੀਗੀ। ਸਾਨੂੰ ਹਜ਼ਾਰ ਰੁਪਈਆ, ਪੰਦਰਾਂ ਸੌ, ਦੋ ਹਜ਼ਾਰ, ਜਿੰਨੇ ਵੀ ਸਰਕਾਰ ਨੇ ਵਾਅਦਾ ਕੀਤਾ ਹੈ, ਪੂਰਾ ਸਰਕਾਰ ਇਹ ਵਾਅਦਾ ਕਰੇਗੀ। ਤਾਂ ਇਸੇ ਦੌਰਾਨ ਖਬਰ ਨਿਕਲ ਕੇ ਆਈ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇਹ ਲਿਖਦੇ ਨੇ ਸਹੁਰਾ ਹੈ ਸਰਕਾਰੀ ਨੌਕਰੀ ਜਾਂ ਫਿਰ ਪੈਨਸ਼ਨਰ, ਯਾਨੀ ਕਿ ਜੇ ਤੁਹਾਡਾ ਸਹੁਰਾ ਸਰਕਾਰੀ ਨੌਕਰੀ ਲੱਗਿਆ ਹੋਇਆ ਹੈ, ਠੀਕ ਹੈ, ਜਾਂ ਫਿਰ ਉਹ ਰਿਟਾਇਰ ਹੋ ਚੁੱਕਿਆ, ਪੈਨਸ਼ਨ ਲੈ ਰਿਹਾ ਹੈ, ਤਾਂ ਨੂੰਹ ਨੂੰ ਕਾਂਗਰਸ ਸਰਕਾਰ ਨਹੀਂ ਦੇਵੇਗੀ ਪੰਦਰਾਂ ਸੌ ਰੁਪਏ। ਠੀਕ ਹੈ ਜੀ, ਯਾਨੀ ਕਾਂਗਰਸ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਪੰਦਰਾਂ ਸੌ ਰੁਪਇਆ ਅਠਾਰਾਂ ਸਾਲ ਤੋਂ ਵੱਧ ਦੀਆਂ ਉਮਰਾਂ ਦੀਆਂ ਔਰਤਾਂ ਨੂੰ ਦਿੱਤਾ ਜਾਏਗਾ। ਤਾਂ ਹੁਣ ਕੰਡੀਸ਼ਨ ਸਭ ਤੋਂ ਵੱਡੀ ਇਹ ਹੈ ਕਿ ਜੇ ਸਹੁਰਾ ਪਰਿਵਾਰ, ਠੀਕ ਹੈ, ਉਹਦੇ ਵਿੱਚ ਜੇ ਕੋਈ ਸਰਕਾਰੀ ਨੌਕਰੀ ਲੱਗਾ ਹੋਇਆ ਜਾਂ ਫਿਰ ਸਹੁਰਾ ਲੱਗਾ ਹੋਇਆ, ਠੀਕ ਹੈ, ਤਾਂ ਉਸ ਨੂੰ ਪੈਨਸ਼ਨ ਨਹੀਂ ਦਿੱਤੀ ਜਾਵੇਗੀ, ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਪੰਦਰਾਂ ਸੌ ਰੁਪਇਆ। ਤੁਸੀਂ ਦੇਖ ਸਕਦੇ ਹੋ, ਸਰਕਾਰ ਨੇ ਨੋਟੀਫਿਕੇਸ਼ਨ 'ਚ ਸਪਸ਼ਟ ਲਿਖਿਆ ਹੈ ਕਿ ਹਿਮਾਚਲ ਪ੍ਰਦੇਸ਼ 'ਚ ਕਿਹੜੀਆਂ ਔਰਤਾਂ ਨੂੰ ਪੰਦਰਾਂ ਸੌ ਰੁਪਏ ਨਹੀਂ ਦਿੱਤੇ ਜਾਣਗੇ। ਅੱਜ ਆਪਾਂ ਗੱਲ ਕਰਾਂਗੇ ਕਿਹੜੀਆਂ ਕਿਹੜੀਆਂ ਔਰਤਾਂ ਨੂੰ ਨਹੀਂ ਦਿੱਤੇ ਜਾਣਗੇ, ਕਿਉਂਕਿ ਅਠਾਰਾਂ ਸਾਲ ਤੋਂ ਵੱਧ ਦੀਆਂ ਔਰਤਾਂ ਨੂੰ ਇਹ ਪੈਸਾ ਦਿੱਤਾ ਜਾਏਗਾ, ਇਹ ਤਾਂ ਸਾਰੇ ਜਾਣਦੇ ਆ, ਪਰ ਕਿਹਨੂੰ ਨਹੀਂ ਦਿੱਤਾ ਜਾਏਗਾ ਆਪਾਂ ਉਹ ਗੱਲ ਕਰਦੇ ਹਾਂ। ਫਿਰ ਹੌਲੀ ਹੌਲੀ ਆਪਾਂ ਪੰਜਾਬ ਸਰਕਾਰ 'ਤੇ ਵੀ ਆਵਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਲਿਖਦੇ ਨੇ, ਹਿਮਾਚਲ ਪ੍ਰਦੇਸ਼ ਦੇ ਵਿੱਚ ਸਰਕਾਰ ਨੇ ਔਰਤਾਂ ਨੂੰ ਪੰਦਰਾਂ ਪੰਦਰਾਂ ਸੌ ਰੁਪਏ ਦਾ ਜਿਹੜਾ ਦੇਣ ਦਾ ਵਾਅਦਾ ਕੀਤਾ ਸੀ। ਹੁਣ ਸਰਕਾਰ ਵੱਲੋਂ ਇਸ ਦਾ ਅਧਿਕਾਰਿਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਸਰਕਾਰ ਦੇ ਨੋਟੀਫਿਕੇਸ਼ਨ ਦੇ ਵਿੱਚ ਸਪਸ਼ਟ ਲਿਖਿਆ ਗਿਆ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿਹੜੀਆਂ ਔਰਤਾਂ ਨੂੰ ਪੰਦਰਾਂ ਸੌ ਰੁਪਏ ਨਹੀਂ ਮਿਲਣਗੇ। ਯੋਜਨਾ ਦੇ ਤਹਿਤ ਪੰਜ ਲੱਖ ਤੋਂ ਵੱਧ ਔਰਤਾਂ ਨੂੰ ਇਸ ਦਾ ਜਿਹੜਾ ਹੈ ਲਾਭ ਮਿਲੇਗਾ, ਯਾਨੀ ਠੀਕ ਹੈ ਜੀ, ਜਦ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਅੱਧੀ ਆਬਾਦੀ ਔਰਤਾਂ ਦੀ ਹੈ। ਖਾਸ ਗੱਲ ਇਹ ਹੈ ਕਿ ਸਰਕਾਰ ਅਪ੍ਰੈਲ ਮਹੀਨੇ ਤੋਂ ਸਿਰਫ ਅਠਾਰਾਂ ਸਾਲ ਤੋਂ ਵੱਧ ਤੇ ਉਨਾਹਠ ਸਾਲ ਤੋਂ ਘੱਟ ਤੱਕ ਦੀਆਂ ਔਰਤਾਂ ਨੂੰ ਇਸ ਸਕੀਮ ਦੇ ਤਹਿਤ ਇਹ ਪੈਸੇ ਦੇਣ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਪੰਦਰਾਂ ਸੌ ਰੁਪਏ ਦਾ ਐਲਾਨ ਕੀਤਾ ਸੀ ਕਿ ਕਾਂਗਰਸ ਸਰਕਾਰ ਉਹਨੇ ਕਿ ਉੱਥੇ ਜਦੋਂ ਚੋਣਾਂ ਹੋਈਆਂ ਸੀ ਵਿਧਾਨ ਸਭਾ ਦੀਆਂ, ਤੇ ਅਸੀਂ ਪੰਦਰਾਂ ਸੌ ਰੁਪਏ ਦੇਵਾਂਗੇ ਜਿਹਦੀ ਵੀ ਉਮਰ ਅਠਾਰਾਂ ਸਾਲ ਤੋਂ ਵੱਧ ਹੈ। ਠੀਕ ਹੈ ਜੀ, ਅੱਗੇ ਕੀ ਜਾਣਕਾਰੀ ਹੈ, ਤੁਹਾਡੇ ਨਾਲ ਉਹ ਸਾਂਝਾ ਕਰ ਰਹੇ ਹਾਂ ਕਿ ਜਾਣਕਾਰੀ ਮੁਤਾਬਕ ਕਾਂਗਰਸ ਦੇ ਸੁੱਖੂ ਸਰਕਾਰ ਨੇ ਇਸ ਯੋਜਨਾ ਨੂੰ ਇੰਦਰਾ ਗਾਂਧੀ ਪਿਆਰੀ ਬਹਿਨਾ ਸਨਮਾਨ ਨਿਧੀ ਦਾ ਨਾਂ ਦਿੱਤਾ ਹੈ। ਠੀਕ ਹੈ ਜੀ। ਨੋਟੀਫਿਕੇਸ਼ਨ 'ਚ ਲਿਖਿਆ ਗਿਆ ਹੈ ਕਿ ਜੇਕਰ ਔਰਤ ਦੇ ਪਰਿਵਾਰ ਦਾ ਕੋਈ ਮੈਂਬਰ ਜਾਂ ਰਾਜ ਸਰਕਾਰ ਜਾਂ ਫਿਰ ਕੇਂਦਰ ਸਰਕਾਰ ਦਾ ਕਰਮਚਾਰੀ ਹੈ, ਠੀਕ ਹੈ ਜੀ, ਤਾਂ ਉਸ ਨੂੰ ਇਸ ਸਕੀਮ ਦਾ ਲਾਭ ਨਹੀਂ ਮਿਲੇਗਾ। ਹੁਣ ਦੇਖੋ, ਜਦੋਂ ਵੋਟਾਂ ਲਾਈਆਂ ਸੀ ਉਦੋਂ ਕੀ ਕਿਹਾ ਸੀ ਕਿ ਸਿਰਫ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਪੰਦਰਾਂ ਸੌ ਰੁਪਏ ਦਿੱਤੇ ਜਾਣਗੇ, ਕੋਈ ਕੰਡ ਟਰਮ ਐਂਡ ਕੰਡੀਸ਼ਨ ਨਹੀਂ ਦੱਸੀ ਸੀ। ਤਾਂ ਜਦੋਂ ਔਰਤਾਂ ਨੇ ਇਹਨਾਂ ਨੂੰ ਜਿਤਾਤਾ ਤਾਂ ਇਹਨਾਂ ਨੇ ਕ ਸਭ ਤੋਂ ਵੱਡੀ ਇਹ ਕੀ ਰੱਖਿਆ ਜੀ, ਟਰਮ ਐਂਡ ਕੰਡੀਸ਼ਨ ਰੱਖਤੀ ਹੈ ਕਿ ਜੇ ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚੋਂ, ਠੀਕ ਹੈ ਜੀ, ਜਾਂ ਤਾਂ ਸਹੁਰਾ ਲੱਗਿਆ ਹੋਵੇ ਜਾਂ ਫਿਰ ਸਹੁਰੇ ਪਰਿਵਾਰ ਦੇ ਵਿੱਚੋਂ ਕੋਈ ਵੀ ਲੱਗਾ ਹੋਇਆ ਹੈ ਸਰਕਾਰੀ ਨੌਕਰੀ, ਤਾਂ ਚਾਹੇ ਉਹ ਕੇਂਦਰ ਸਰਕਾਰ ਦੀ ਹੋਵੇ ਚਾਹੇ ਫਿਰ ਉਹ ਰਾਜ ਸਰਕਾਰ ਦੀ ਹੋਵੇ, ਠੀਕ ਹੈ, ਉਸ ਨੂੰ ਇਸ ਸਕੀਮ ਦਾ ਲਾਭ ਨਹੀਂ ਦਿੱਤਾ ਜਾਵੇਗਾ। ਇਹਨਾਂ ਤੋਂ ਇਲਾਵਾ ਹੋਰ ਕਿਹਨਾਂ ਨੂੰ ਇਹ ਜਿਹੜਾ ਲਾਭ ਹੈ ਸਰਕਾਰ ਨਹੀਂ ਦੇਣਾ ਚਾਹੁੰਦੀ? ਆਪਾਂ ਇਹੀ ਕਹਾਂਗੇ ਕਿ ਸਰਕਾਰ ਨਹੀਂ ਦੇਣਾ ਚਾਹੁੰਦੀ। ਠੀਕ ਹੈ ਜੀ, ਤੁਸੀਂ ਧਿਆਨ ਨਾਲ ਸੁਣਨਾ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਪੈਨਸ਼ਨਰ, ਯਾਨੀ ਕਿ ਜਿਹੜੇ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਲੈਂਦੇ ਨੇ, ਠੀਕ ਹੈ ਜੀ, ਕੰਟਰੈਕਟਰ ਯਾਨੀ ਕਿ ਠੇਕੇਦਾਰ, ਠੀਕ ਹੈ ਜੀ, ਆਊਟਸੋਰਸ ਜਿਹੜੇ ਕਿ ਠੇਕੇਦਾਰਾਂ ਦੇ ਥੱਲੇ ਲੱਗ ਕੇ ਕੰਮ ਕਰਦੇ ਨੇ, ਅਤੇ ਦਿਹਾੜੀਦਾਰ, ਠੀਕ ਹੈ ਜੀ। ਇਹ ਦੇਖੋ ਜੀ, ਦਿਹਾੜੀਦਾਰਾਂ ਨੂੰ ਵੀ ਨਹੀਂ ਇਹ ਸਰਕਾਰ ਦੇਣਾ ਚਾਹੁੰਦੀ ਪੈਸੇ। ਜਿਹੜੇ ਪਾਰਟ ਟਾਈਮ ਜਿਹੜੀ ਕੈਟੀਗਰੀ ਹੈ, ਠੀਕ ਹੈ ਜੀ, ਉਹਦੇ ਵੀ ਜਿਹੜੇ ਪਾਰਟ ਟਾਈਮ ਕੋਈ ਕੰਮ ਕਰਦਾ ਹੈ, ਉਸ ਨੂੰ ਵੀ ਇਹ ਸਰਕਾਰ ਪੈਸਾ ਨਹੀਂ ਦੇਣਾ ਚਾਹੁੰਦੀ। ਸਾਬਕਾ ਸੈਨਿਕ ਅਤੇ ਸੇਵਾ ਸੇਵਾਦਾਰ ਵਿਧਵਾਵਾਂ, ਚਲੋ ਸਾਬਕਾ ਸੈਨਿਕ ਹੈ ਜਿਹੜੇ ਮੰਨ ਗਏ ਆਪਾਂ ਗੱਲ, ਠੀਕ ਹੈ ਜੀ, ਪਰ ਜਿਹੜੇ ਸੇਵਾਦਾਰ ਵਿਧਵਾਵਾਂ ਔਰਤਾਂ ਨੇ ਉਹਨਾਂ ਤੋਂ ਪੈਸਾ ਮਿਲਣਾ ਚਾਹੀਦਾ ਸੀ। ਆਂਗਣਵਾੜੀ ਹੈਲਪਰ ਹੈ ਜਿਹੜੀ ਵਰਕਰ ਹੋ ਗਈ, ਹੈਲਪਰ ਹੋ ਗਈ, ਆਸ਼ਾ ਵਰਕਰ ਹੋ ਗਈ, ਮਿਡ ਡੇ ਮੀਲ, ਠੀਕ ਹੈ ਜੀ, ਜਿਹੜੀਆਂ ਬਣਾਉਂਦੀਆਂ ਨੇ ਖਾਣਾ ਸਕੂਲੇ ਦੇ ਵਿੱਚ, ਉਹਨਾਂ ਨੂੰ ਵੀ ਇਹ ਪੈਸਾ ਨਹੀਂ ਮਿਲੇਗਾ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ। ਅਤੇ ਮਲਟੀਟਾਸਕਿੰਗ ਵਰਕਰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦੇ ਨੇ, ਰੋਜੀ ਰੋਟੀ ਚਲਾਉਂਦੇ ਨੇ, ਉਹਨਾਂ ਨੂੰ ਪੈਸਾ ਨਹੀਂ ਮਿਲੇਗਾ। ਪੈਨਸ਼ਨਰ, ਕੋਈ ਪੈਨਸ਼ਨ ਜਿਹੜੀ ਲੈ ਰਿਹਾ ਹੈ, ਠੀਕ ਹੈ, ਉਸ ਨੂੰ ਵੀ ਇਹ ਪੈਸਾ ਨਹੀਂ ਦਿੱਤਾ ਜਾਏਗਾ ਇਹ ਸਰਕਾਰ ਵੱਲੋਂ। ਅਤੇ ਅੱਗੇ ਲਿਖਦੇ ਨੇ ਪੰਚਾਇਤੀ ਰਾਜ ਸ਼ਹਿਰੀ ਸਥਾਨਕ ਬੋਡੀ ਕਰਮਚਾਰੀ ਨੂੰ, ਯਾਨੀ ਕਿ ਜੇ ਕੋਈ ਪੰਚਾਇਤ ਦੇ ਅੰਡਰ ਲੱਗਾ ਹੋਇਆ, ਠੀਕ ਹੈ ਜੀ, ਸਥਾਨਕ ਸ਼ਹਿਰ ਦੇ ਵਿੱਚ ਕੋਈ ਮਿਊਨਸੀਪਲਟੀ ਕਮੇਟੀ ਵੱਲੋਂ ਇਹ ਕੋਈ ਕਿਸੇ ਕੋਈ ਕੰਮ ਕਰ ਰਿਹਾ, ਉਸ ਨੂੰ ਵੀ ਇਹ ਪੈਸਾ ਨਹੀਂ ਮਿਲੇਗਾ। ਠੀਕ ਹੈ ਜੀ, ਇਹ ਪੰਦਰਾਂ ਸੌ ਰੁਪਏ ਜਿਹੜਾ ਨਹੀਂ ਮਿਲਣਗੇ। ਜੇਕਰ ਕੋਈ ਔਰਤ ਇਸ ਸ਼੍ਰੇਣੀ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਪੈਸੇ ਨਹੀਂ ਮਿਲਣਗੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀਆਂ ਆਪਾਂ ਉਰੇ ਗਿਣਾਈਆਂ ਨੇ ਕਿਹਨਾਂ ਕਿਹਨਾਂ ਨੂੰ ਪੈਸਾ ਇਹ ਸਰਕਾਰ ਨਹੀਂ ਦੇਗੀ, ਉਹਨਾਂ ਜੇ ਉਹਦੇ ਨਾਲ ਤੁਸੀਂ ਸੰਬੰਧਿਤ ਰੱਖਦੇ ਹੋ ਤਾਂ ਸਰਕਾਰ ਇਹ ਬਿਲਕੁਲ ਵੀ ਤੁਹਾਨੂੰ ਪੈਸਾ ਨਹੀਂ ਦੇਵੇਗੀ। ਤਾਂ ਦੋਸਤੋ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪੰਜਾਬ ਸਰਕਾਰ ਦੀ, ਕਿਉਂਕਿ ਪੰਜਾਬ ਸਰਕਾਰ ਨੇ ਵੀ ਵਾਅਦਾ ਕੀਤਾ ਸੀ ਕਿ ਜਿਹੜੀਆਂ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੇ, ਠੀਕ ਹੈ ਜੀ, ਅਠਾਰਾਂ ਸਾਲ ਤੋਂ ਵੱਧ ਦੀਆਂ ਉਮਰ ਔਰਤਾਂ ਨੇ, ਉਹਨਾਂ ਨੂੰ ਠਾ ਇਹ ਜਿਹੜਾ ਪੈਸਾ ਹੈ ਦਿੱਤਾ ਜਾਏਗਾ। ਤਾਂ ਦੋਸਤੋ, ਹੁਣ ਕੀ ਲੱਗਦਾ ਤੁਹਾਨੂੰ ਕਿ ਪੰਜਾਬ ਸਰਕਾਰ ਇਹੋ ਜਿਹੀਆਂ ਟਰਮ ਐਂਡ ਕੰਡੀਸ਼ਨਾਂ ਪੈਦਾ ਕਰੇਗੀ ਕਿ ਜਿਹੜੇ ਘੱਟ ਤੋਂ ਘੱਟ ਲਾਭਪਾਤਰੀ ਬਣਨ ਇਸ ਸਕੀਮ ਦੇ, ਜਾਂ ਫਿਰ ਪੰਜਾਬ ਸਰਕਾਰ ਅਠਾਰਾਂ ਸਾਲ ਤੋਂ ਵੱਧ ਦੀਆਂ ਉਮਰ ਦੀਆਂ ਔਰਤਾਂ ਨੂੰ ਪੈਸਾ ਦੇਵੇਗੀ, ਚਾਹੇ ਉਹ ਕਿਸੇ ਵੀ ਜਾਤੀ ਨਾਲ ਰਿਲੇਟਡ ਹੋਵੇ, ਠੀਕ ਹੈ ਜੀ, ਘਰੇ ਕੋਈ ਸਰਕਾਰੀ ਲੱਗਾ ਹੋਇਆ ਹੈ ਜਾਂ ਨਹੀਂ ਲੱਗਾ ਹੋਇਆ।
ਤੁਹਾਨੂੰ ਕੀ ਲੱਗਦਾ ਕਿ ਪੰਜਾਬ ਸਰਕਾਰ ਜਿਹੜੀ ਹੈ ਇਹੋ ਜਿਹੀਆਂ, ਜਿਵੇਂ ਕਿ ਕਾਂਗਰਸ ਸਰਕਾਰ ਨੇ ਹੁਣ ਨੀਤੀ ਬਣਾਈ ਹੈ ਕਿ ਜਿਹੜੀਆਂ ਔਰਤਾਂ ਨੂੰ ਇਹ ਪੈਸਾ ਨਹੀਂ ਦਿੱਤਾ ਜਾਏਗਾ, ਉਹਨਾਂ ਦੇ ਵਿੱਚ ਦੋਸਤੋ ਤੁਸੀਂ ਦੇਖ ਹੀ ਲਿਆ ਕਿ ਜਿਨ੍ਹਾਂ ਦੇ ਘਰੇ ਕੋਈ ਸਹੁਰੇ ਪਰਿਵਾਰ ਦੇ ਵਿੱਚ ਜੇ ਕੋਈ ਸਰਕਾਰੀ ਨੌਕਰੀ ਲੱਗਿਆ ਹੈ, ਉਹਨੂੰ ਪੈਸਾ ਨਹੀਂ ਮਿਲੇਗਾ, ਠੀਕ ਹੈ। ਤਾਂ ਕੋਈ ਹੋਰ ਕੋਈ ਜਿਵੇਂ ਕਿ ਆਸ਼ਾ ਵਰਕਰ ਤੱਕ ਅਤੇ ਮਿਡ ਡੇ ਮੀਲ ਔਰਤਾਂ ਜਾਂ ਕੋਈ ਦਿਹਾੜੀਦਾਰ ਔਰਤ ਵੀ ਹੈ, ਉਸ ਨੂੰ ਵੀ ਪੈਸਾ ਨਹੀਂ ਮਿਲੇਗਾ। ਤਾਂ ਦੋਸਤੋ, ਸਰਕਾਰ ਪੈਸਾ ਦੇਣਾ ਕਿਹਨੂੰ ਚਾਹੁੰਦੀ ਹੈ ਕਿ ਜਿਹੜਾ ਜਮਾਂ ਹੀ ਵਿਹਲਾ ਬੈਠਾ ਹੋਇਆ ਬੰਦਾ ਹੈ, ਠੀਕ ਹੈ ਜੀ। ਕੀ ਪੰਦਰਾਂ ਸੌ ਜਾਂ ਹਜ਼ਾਰ ਰੁਪਏ ਦੇ ਨਾਲ ਉਹਦਾ ਗੁਜ਼ਾਰਾ ਹੋ ਜਾਏਗਾ? ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸਣਾ ਹੈ ਕਿ ਇਹ ਜਿਹੜਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਇਹ ਸਕੀਮ ਜਿਹੜੀ ਦਿੱਤੀ ਜਾਏਗੀ ਔਰਤਾਂ ਨੂੰ, ਉਹਦੇ ਲਈ ਕੀ ਇੰਨੀਆਂ ਜਿਹੜੀਆਂ ਤਗੜੀਆਂ ਸ਼ਰਤਾਂ ਰੱਖਣੀਆਂ ਜ਼ਰੂਰੀ ਹੈ ਜਾਂ ਨਹੀਂ ਹੈ, ਕਿ ਜਿਵੇਂ ਸਰਕਾਰ ਨੇ ਵਾਅਦਾ ਕੀਤਾ ਸੀ ਸਿਰਫ ਇੱਕ ਇੱਕ ਵਾਸਤੇ ਕਿ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਪੈਸਾ ਮਿਲੇਗਾ, ਕਿ ਐਵੇਂ ਹੋਣਾ ਚਾਹੀਦਾ? ਤੁਸੀਂ ਆਪਣੀ ਜਿਹੜੀ ਰਾਏ ਹੈ, ਤੁਹਾਡੀ ਜਿਹੜੀ ਵੀ ਰਾਏ ਹੈ, ਠੀਕ ਹੈ ਜੀ, ਪੰਜਾਬ ਸਰਕਾਰ ਨੂੰ ਇਹ ਸੁੱਖੂ ਸਰਕਾਰ ਹੈ ਜਿਹੜੀ ਹਿਮਾਚਲ ਪ੍ਰਦੇਸ਼ ਤੇ, ਇਹ ਤੋਂ ਕੀ ਸਿੱਖਣਾ ਚਾਹੀਦਾ ਕਿ ਪੰਜਾਬ ਸਰਕਾਰ ਇਹੋ ਜਿਹੀਆਂ ਕੋਈ ਕੰਡੀਸ਼ਨਾਂ ਨਾ ਲਾਵੇ ਤਾਂ ਜੋ ਔਰਤਾਂ ਨੂੰ ਇਹ ਰੋਸ ਪ੍ਰਦਰਸ਼ਨ ਸੜਕਾਂ 'ਤੇ ਉਤਰਨਾ ਪਵੇ, ਕਿਉਂਕਿ ਪੰਜਾਬ ਸਰਕਾਰ ਜਦੋਂ ਆਈ ਸੀ, ਇਹ ਸਿਰਫ ਕਿਹਾ ਸੀ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਨੂੰ ਹਜ਼ਾਰ ਰੁਪਏ ਮਿਲੇਗਾ, ਠੀਕ ਹੈ। ਤਾਂ ਦੋਸਤੋ, ਆਪਣੇ ਕਮੈਂਟ ਹੈ ਜਿਹੜੇ ਜ਼ਰੂਰ ਦੱਸਣਾ, ਤੁਸੀਂ ਕੀ ਕੀ ਚਾਹੁੰਦੇ ਹੋ, ਕੀ ਕੀ ਤੁਹਾਡੀ ਇਸ ਖਬਰ ਦੇ ਬਾਰੇ ਤੁਹਾਡੇ ਕੀ ਸੋਚ ਹੈ, ਤੁਸੀਂ ਕੀ ਸੋਚਦੇ ਹੋ ਇਸ ਯੋਜਨਾ ਦੇ ਬਾਰੇ। ਧੰਨਵਾਦ ਜੀ।